ਓਸ਼ੋ ਦੀ ਇੱਕ ਬੁੱਕ ਏ ਇੱਕ ਇੱਕ ਕਦਮ, ਜਿਸ ਦੇ ਵਿੱਚ ਮੈਂ ਇੱਕ ਕਹਾਣੀ ਪੜ੍ਹੀ ਸੀ ਕਿ ਰੀਅਲ ਸਟੋਰੀ ਹੈ ਜਾਪਾਨ ਦੀ। ਅੱਜ ਤੋਂ 200 ਸਾਲ ਪਹਿਲਾਂ ਇੱਕ ਉਹਨਾਂ ਦੀ ਜੰਗ ਹੁੰਦੀ ਹੈ ਆਪਸੀ ਦੋ ਰਾਜਾਂ ਦੀ, ਅਤੇ ਇੱਕ ਰਾਜੇ ਦੇ ਕੋਲ ਜਿਹੜੇ ਸੈਨਿਕ ਸਨ ਉਹ ਘੱਟ ਸੀ, ਅਤੇ ਉਹਨਾਂ ਦਾ ਜਿਹੜਾ ਸੈਨਾਪਤੀ ਹੁੰਦਾ ਉਹ ਵੀ ਜਵਾਬ ਦੇ ਜਾਂਦਾ ਕਿ ਜਦੋਂ ਪਤਾ ਹੀ ਹੈ ਕਿ ਆਪਾਂ ਹਾਰ ਤੇ ਜਾਣਾ ਹੀ ਹੈ, ਫਿਰ ਬੇਵਜ੍ਹਾ ਮਰਨ ਦੀ ਕੀ ਲੋੜ ਹੈ। ਪਰ ਰਾਜਾ ਇਹ ਚਾਹੁੰਦਾ ਨਹੀਂ ਸੀ ਕਿ ਬਿਨਾਂ ਜੰਗ ਲੜੇ ਅਸੀਂ ਉੱਦਾਂ ਹੀ ਹਾਰ ਮੰਨ ਲਈਏ। ਪਰ ਫਿਰ ਵੀ ਉਸ ਨੂੰ ਵੀ ਇਹ ਗੱਲ ਪਤਾ ਸੀ ਕਿ ਹਾਰਨਾ ਤੇ ਪੱਕਾ ਹੀ ਹੈ, ਕਿਉਂਕਿ ਉਸ ਦੇ ਕੋਲ ਓਨਾ ਪ੍ਰਬੰਧ ਨਹੀਂ ਸੀ। ਤਾਂ ਉਹ ਕੀ ਹੁੰਦਾ, ਉਸ ਸ਼ਹਿਰ ਦੇ ਵਿੱਚ ਕਹਿੰਦੇ ਇੱਕ ਫਕੀਰ ਰਹਿੰਦਾ ਹੁੰਦਾ, ਅਤੇ ਉਹਦੇ ਕੋਲੇ ਜਾ ਕੇ ਸਾਰੇ ਬੇਨਤੀ ਕਰਦੇ ਨੇ ਕਿ ਸਾਨੂੰ ਕੋਈ ਹੱਲ ਦੱਸੋ। ਅਤੇ ਰਾਜਾ ਉਸ ਨੂੰ ਹੀ ਅੰਤ ਵਿੱਚ ਫਿਰ ਸੈਨਾਪਤੀ ਬਣਾ ਕੇ ਤੋਰ ਦਿੰਦਾ। ਸੈਨਿਕ ਸਾਰੇ ਉਸ ਸੈਨਾਪਤੀ ਬਣੇ ਹੋਏ ਫਕੀਰ ਦੇ ਨਾਲ ਤੁਰ ਤੇ ਪੈਂਦੇ ਨੇ, ਪਰ ਸਾਰਿਆਂ ਦੇ ਮਨ ਦੇ ਵਿੱਚ ਡਰ ਹੁੰਦਾ ਕਿ ਇਹਨੂੰ ਕੁਝ ਪਤਾ ਨਹੀਂ, ਇਹਨੇ ਕਦੇ ਕੋਈ ਜੰਗ ਨਹੀਂ ਲੜੀ, ਜੰਗ ਦੇ ਮੈਦਾਨ ਦੇ ਵਿੱਚ ਨਹੀਂ ਆਇਆ, ਅਤੇ ਇਹ ਤੇ ਜੰਗ ਓਬਵੀਅਸਲੀ ਸਾਰੇ ਹੀ ਹਾਰਾਂਗੇ ਅਤੇ ਨੁਕਸਾਨ ਵੀ ਜ਼ਿਆਦਾ ਹੋਵੇਗਾ। ਹੁੰਦਾ ਕੀ ਹੈ, ਜਦੋਂ ਚਲੋ ਉਹ ਫਕੀਰ ਸੈਨਾਪਤੀ ਬਣ ਕੇ ਅਤੇ ਬੜੇ ਹੀ ਚਾਅ ਉਤਸ਼ਾਹ ਦੇ ਨਾਲ, ਜਿਵੇਂ ਕਿ ਬਹੁਤਾ ਕੋਈ ਨਿਡਰ ਅਤੇ ਨਿਰਭਉ ਕੋਈ ਸੈਨਾਪਤੀ ਹੁੰਦਾ ਏ, ਜਰਨੈਲ ਹੁੰਦਾ ਏ, ਯੋਧਾ ਹੁੰਦਾ ਏ, ਇੱਦਾਂ ਉਹ ਸੂਰਮਿਆਂ ਦੀ ਤਰ੍ਹਾਂ ਸਾਰਿਆਂ ਦੇ ਅੱਗੇ ਲੱਗ ਕੇ ਤੁਰ ਪੈਂਦਾ ਏ। ਰਸਤੇ ਦੇ ਵਿੱਚ ਕਹਿੰਦੇ ਕੋਈ ਧਾਰਮਿਕ ਸਥਾਨ ਆਉਂਦਾ ਅਤੇ ਉੱਥੇ ਉਹ ਫਕੀਰ ਉਹਨਾਂ ਸਾਰਿਆਂ ਸੈਨਾਪਤੀਆਂ ਨੂੰ ਕਹਿੰਦਾ ਕਿ ਤੁਸੀਂ ਇੱਦਾਂ ਕਰ ਦਿਓ, ਸਿਪਾਹੀਆਂ ਨੂੰ ਕਹਿੰਦਾ ਕਿ ਆਪਾਂ ਇੱਥੇ ਬੇਨਤੀ ਕਰ ਲਈਏ, ਰੱਬ ਨੂੰ, ਪਰਮਾਤਮਾ ਨੂੰ ਅਰਦਾਸ ਕਰ ਲਈਏ ਕਿ ਇਹ ਜੰਗ ਅਸੀਂ ਜਿੱਤਾਂਗੇ ਜਾਂ ਨਹੀਂ ਜਿੱਤਾਂਗੇ। ਜੇ ਤਾਂ ਜਿੱਤਣ ਦਾ ਆਪਾਂ ਨੂੰ ਸੰਕੇਤ ਮਿਲਿਆ ਫਿਰ ਤੇ ਆਪਾਂ ਅੱਗੇ ਵੱਧ ਜਾਵਾਂਗੇ, ਅਤੇ ਜੇ ਹਾਰਨ ਦਾ ਸੰਕੇਤ ਮਿਲਿਆ ਫਿਰ ਆਪਾਂ ਪਿਛਾਂਹ ਮੁੜ ਜਾਵਾਂਗੇ ਅਤੇ ਰਾਜੇ ਨੂੰ ਸਮਝਾ ਦੇਵਾਂਗੇ ਕਿ ਹਾਰਨਾ ਤੇ ਹੀ ਹੈ, ਕਿਉਂ ਮਰਨਾ। ਉਹ ਕੀ ਹੁੰਦਾ, ਆਪਣੇ ਇੱਕ ਜੇਬ ਦੇ ਵਿੱਚੋਂ ਸਿੱਕਾ ਕੱਢਦਾ ਅਤੇ ਉਸ ਸਿੱਕੇ ਨੂੰ ਉਛਾਲਦਾ ਅਤੇ ਕਹਿੰਦਾ ਕਿ ਜੇ ਇਹਦਾ ਸਿੱਧਾ ਪਾਸਾ ਆਇਆ ਤਾਂ ਅਗਾਂਹ ਵਧਾਂਗੇ, ਜੇ ਪੁੱਠਾ ਪਾਸਾ ਆਇਆ ਤਾਂ ਪਿਛਾਂਹ ਮੁੜ ਜਾਵਾਂਗੇ। ਸਿੱਕਾ ਉਛਾਲਿਆ, ਸਿੱਧਾ ਪਾਸਾ ਆਉਂਦਾ। ਸਾਰਿਆਂ ਦੇ ਵਿੱਚ ਹੌਸਲਾ ਭਰ ਜਾਂਦਾ ਕਿ ਨਹੀਂ, ਹੁਣ ਤੇ ਜੰਗ ਜਿੱਤਾਂਗੇ, ਹੁਣ ਤੇ ਜਿੱਤ ਕੇ ਹੀ ਵਾਪਸ ਮੁੜਾਂਗੇ। ਉੱਥੋਂ ਇੱਦਾਂ ਹੌਸਲਾ ਭਰਿਆ, ਉਮੀਦ ਭਰੀ, ਆਸਾਂ ਦੀ ਕਿਰਨ ਉਹਨਾਂ ਨੂੰ ਦਿਖੀ ਅਤੇ ਅੱਗੇ ਵੱਧਦੇ ਨੇ। 7 ਦਿਨਾਂ ਦੇ ਵਿੱਚ ਲੜਦੇ ਲੜਦੇ ਉਹ ਜਿੱਤ ਪ੍ਰਾਪਤ ਵਾਪਸ ਕਰਕੇ ਮੁੜ ਕੇ ਆਉਂਦੇ ਨੇ। ਜਦੋਂ ਵਾਪਸ ਆਉਂਦੇ ਨੇ ਤਾਂ ਰਸਤੇ ਦੇ ਵਿੱਚ ਫਿਰ ਉਹ ਧਾਰਮਿਕ ਸਥਾਨ ਉੱਥੇ ਨਜ਼ਰ ਆਉਂਦਾ ਅਤੇ ਉੱਥੇ ਉਹ ਫਕੀਰ ਕਹਿੰਦਾ ਚਲੋ ਅੱਗੇ ਵਧਣ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰ ਦਈਏ। ਧੰਨਵਾਦ ਕਰਦੇ ਨੇ ਅਤੇ ਉਹ ਸਿੱਕਾ ਜਿਹੜਾ ਉਸ ਫਕੀਰ ਦੇ ਜੇਬ ਦੇ ਵਿੱਚ ਸੀਗਾ ਉਹ ਫਿਰ ਦੁਬਾਰਾ ਕੱਢਦਾ ਅਤੇ ਉਹਨਾਂ ਸਾਰੇ ਸੈਨਿਕਾਂ ਨੂੰ ਵਿਖਾਉਂਦਾ ਕਿ ਇਸ ਸਿੱਕੇ ਦੇ ਦੋਵੇਂ ਪਾਸੇ ਹੀ ਸਿੱਧੇ ਨੇ, ਪੁੱਠਾ ਪਾਸਾ ਹੈ ਹੀ ਕੋਈ ਨਹੀਂ ਸੀ। ਤਾਂ ਉੱਥੇ ਇਹ ਸਿੱਖਿਆ ਬਹੁਤ ਵੱਡੀ ਗੱਲ ਸਾਨੂੰ ਮਿਲਦੀ ਹੈ ਕਿ ਅਸੀਂ ਜੀਵਨ ਦੇ ਵਿੱਚ ਕਿਸੇ ਵੀ ਮੁਕਾਮ 'ਤੇ ਹੋਈਏ, ਕਿਸੇ ਵੀ ਮੰਜ਼ਿਲ 'ਤੇ ਹੋਈਏ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਹੋਵੇ, ਉਸ ਨੂੰ ਵੇਖਣ ਦਾ ਨਜ਼ਰੀਆ ਕੀ ਹੈ।
ਕਿ ਸਾਡੇ ਵਿੱਚ ਪਹਿਲਾਂ ਹੀ ਕਿਤੇ ਹਾਰ ਮੰਨ ਲੈਣਾ, ਉਮੀਦ ਨੂੰ ਤੋੜ ਦੇਣਾ, ਉਮੀਦਾਂ ਨੂੰ ਬਿਲਕੁਲ ਖਤਮ ਕਰ ਲੈਣਾ। ਜੇ ਕਿਸੇ ਵੀ ਇਨਸਾਨ ਦੇ ਵਿੱਚ ਇੱਦਾਂ ਦੀ ਭਾਵਨਾ ਹੋਵੇ ਤਾਂ ਓਬਵੀਅਸਲੀ ਭਾਵੇਂ ਉਹ ਕਿੰਨਾ ਹੀ ਤਗੜਾ ਯੋਧਾ ਜਰਨੈਲ ਕਿਉਂ ਨਾ ਹੋਵੇ, ਉਹ ਹਾਰੇਗਾ। ਪਰ ਜੇ ਕਿਸੇ ਇਨਸਾਨ ਦੇ ਅੰਦਰ ਆਸ, ਉਮੀਦ, ਹੌਸਲਾ ਹੈ ਤਾਂ ਉਹ ਹਾਰਦਾ ਹੋਇਆ ਵੀ ਜਿੱਤ ਜਾਂਦਾ ਹੈ। ਤਾਂ ਉੱਥੇ ਫਕੀਰ ਨੇ ਬੜੀ ਹੀ ਸੋਹਣੀ ਗੱਲ ਉਹਨਾਂ ਨੂੰ ਸਮਝਾਈ ਕਿ ਗੱਲ ਬਾਹਰੀ ਗਿਣਤੀਆਂ ਜਾਂ ਘੱਟ ਗਿਣਤੀਆਂ ਹੋਣ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਅੰਦਰ ਦੀ ਉਮੀਦ, ਆਸਾ ਦੀ ਕਿਰਨ ਦੀ। ਤਾਂ ਉਹੀ ਇਨਸਾਨ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਨੇ, ਅਗਲੇ ਮੁਕਾਮ ਹਾਸਲ ਕਰਦੇ ਨੇ, ਜਿਨ੍ਹਾਂ ਦੇ ਅੰਦਰ ਹਮੇਸ਼ਾ ਹੀ ਆਸਾਵਾਦੀ ਸੋਚ ਬਣੀ ਰਹਿੰਦੀ ਹੈ, ਜਿਹੜੇ ਹਮੇਸ਼ਾ ਚੰਗਾ ਸੋਚਦੇ ਨੇ ਤੇ ਆਪਣੇ ਦਿਮਾਗ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਦੁਵਿਧਾ, ਕੋਈ ਨੈਗੇਟਿਵਿਟੀ ਨਹੀਂ ਲਿਆਉਣ ਦਿੰਦੇ। ਤਾਂ ਇਸੇ ਹੀ ਤਰ੍ਹਾਂ ਜੇ ਆਪਾਂ ਥੋੜ੍ਹਾ ਜਿਹਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਵੇਖੀਏ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਘੇਰਾ ਪੈਂਦਾ ਏ ਜਾਂ ਅਨੰਦਪੁਰ ਸਾਹਿਬ ਘੇਰਾ ਪੈਂਦਾ ਏ, ਤਾਂ ਉਸ ਸਮੇਂ ਵੀ ਸਿੱਖਾਂ ਦੀ ਜਿਹੜੀ ਗਿਣਤੀ ਹੈ ਉਹ ਬਹੁਤ ਘੱਟ ਹੈ, ਪਰ ਉਹਨਾਂ ਦੇ ਅੰਦਰ ਇੱਕ ਸੱਚ ਵਰਤ ਰਿਹਾ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਹੌਸਲਾ ਵਰਤ ਰਿਹਾ ਕਿ ਸੱਚ ਦੇ ਲਈ ਕੁਰਬਾਨ ਹੋਣਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਨੇ, ਤਾਂ ਫਿਰ ਡਰ ਕਿਸ ਗੱਲ ਦਾ। ਸਾਹਮਣੇ ਉਹਨਾਂ ਨੂੰ ਪਤਾ ਹੈ ਹਾਲਾਂਕਿ ਆਪਾਂ ਖਤਮ ਤੇ ਹੋਣਾ ਹੀ ਹੈ, ਸ਼ਹੀਦ ਹੋਣਾ ਹੈ, ਪਰ ਫਿਰ ਵੀ ਉਹਨਾਂ ਦੇ ਅੰਦਰ ਉਮੀਦਾਂ ਨੇ, ਆਸਾਂ ਨੇ, ਗੁਰੂ ਤੇ ਭਰੋਸਾ ਹੈ, ਵਿਸ਼ਵਾਸ ਹੈ ਤੇ ਸੱਚ ਲਈ ਕੁਰਬਾਨ ਹੋਣ ਦੇ ਲਈ ਉਹਨਾਂ ਦੇ ਅੰਦਰ ਸਮਰਪਿਤ ਭਾਵਨਾ ਹੈ। ਇਸ ਕਰਕੇ ਕਿਸੇ ਵੀ ਜ਼ਿੰਦਗੀ ਦੇ ਹਾਲਾਤਾਂ ਦੇ ਵਿੱਚ ਹੋਵੋ, ਆਪਣੀਆਂ ਆਸਾਂ, ਉਮੀਦਾਂ ਨੂੰ ਕਦੇ ਵੀ ਡਿੱਗਣ ਨਾ ਦਿਓ, ਕਿਉਂਕਿ ਗੁਰਬਾਣੀ ਸੁਖਮਨੀ ਸਾਹਿਬ ਬਾਣੀ ਦੇ ਅੰਦਰ ਸਿਰਫ ਇੱਕ ਪੰਕਤੀ ਹੈ ਕਿ ਕਿਨਕਾ ਏਕ ਜਿਸ ਜੀਅ ਵਸਾਵੇ ਤਾ ਕੀ ਮਹਿਮਾ ਗਣੀ ਨਾ ਆਵੇ। ਜਿਵੇਂ ਕਹਿੰਦੇ ਹੁੰਦੇ ਨਾ, ਪੂਰੇ ਘਰ ਨੂੰ ਇੱਕ ਜਿੰਦਾ ਲੱਗਦਾ, ਇੱਕ ਜਿੰਦਾ ਪੂਰੇ ਘਰ ਨੂੰ ਬੰਦ ਕਰ ਦਿੰਦਾ, ਮਤਲਬ ਉਹਨੂੰ ਲੌਕ ਲੱਗ ਜਾਂਦਾ, ਘਰ ਦੀ ਹਿਫਾਜ਼ਤ ਹੋ ਜਾਂਦੀ ਹੈ। ਪਰ ਇੱਕ ਛੋਟੀ ਜਿਹੀ ਚਾਬੀ ਪੂਰੇ ਘਰ ਨੂੰ ਓਪਨ ਕਰ ਦਿੰਦੀ ਹੈ। ਇੱਦਾਂ ਹੀ ਇੱਕ ਥੋਟ, ਇੱਕ ਵਿਚਾਰ, ਇੱਕ ਕਾਰਨ, ਕੋਈ ਇੱਕ ਰੀਜ਼ਨ ਤੁਹਾਡੀ ਜ਼ਿੰਦਗੀ ਨੂੰ ਨੈਕਸਟ ਸਟੈਪ ਤੇ ਲੈ ਕੇ ਜਾ ਸਕਦਾ, ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਲਿਆ ਸਕਦਾ। ਸੋ ਹਮੇਸ਼ਾ ਆਸਾ ਉਮੀਦ ਬਣਾ ਕਰਕੇ ਰੱਖੋ, ਉਮੀਦਾਂ ਤੇ ਟਿਕੇ ਰਹੋ, ਚੰਗਾ ਸੋਚੋ ਤੇ ਇਸ ਚੰਗੇ ਸੋਚਣ ਦੇ ਨਾਲ ਹੀ ਜ਼ਿੰਦਗੀ ਨੂੰ ਨਵਾਂ ਰਾਹ ਮਿਲਦਾ ਏ। ਆਸ ਕਰਦਾ ਤੁਹਾਨੂੰ ਕੁਝ ਨਾ ਕੁਝ ਸਿੱਖਣ ਲਈ ਮਿਲਿਆ ਹੋਵੇਗਾ। ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਧੰਨਵਾਦ ਜੀ।